ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੰਡਤਾਂ ਦਾ, ਜਿਹੜਾ ਕਿ ਆਪਣੇ ਆਪ ਨੂੰ ਆਚਰਨ ਵਾਲੇ ਸਮਝਦੇ ਸਨ, ਉੱਚੇ ਆਚਰਨ ਵਾਲੇ ਅਤੇ ਆਪਣੇ ਆਪ ਨੂੰ ਜਿਨ੍ਹਾਂ ਨੂੰ ਕਾਫੀ ਮਾਨਤਾ ਪ੍ਰਾਪਤ ਸੀ ਆਪਣੇ ਸਿਧਾਂਤਾਂ 'ਤੇ ਰਹਿਣ ਲਈ, ਮਹਾਰਾਜ ਜੀ ਨੇ ਉਹਨਾਂ ਦੀ ਜਦੋਂ ਪ੍ਰੀਖਿਆ ਲਈ, ਪਰ ਉਹ ਪ੍ਰੀਖਿਆ ਦੇ ਵਿੱਚ ਖਰੇ ਨਾ ਉਤਰੇ। ਫਿਰ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਪੰਡਤਾਂ ਦੀ ਪ੍ਰੀਖਿਆ ਲੈਣੀ ਚਾਹੀ ਜਿਹੜੇ ਦੇਵੀ ਦੇ ਪੁਜਾਰੀ ਸਨ ਅਤੇ ਉਹ ਦੇਵੀ ਨੂੰ ਮਾਸ ਆਦਿਕ ਭੇਟਾ ਕਰਦੇ ਸਨ। ਮਹਾਰਾਜ ਜੀ ਨੇ ਇਸ ਦੇ ਲਈ ਪੰਡਤ ਕੇਸ਼ੋ ਦਾਸ ਨੂੰ ਚੁਣਿਆ, ਕਿਉਂਕਿ ਉਹ ਦੇਵੀ ਪ੍ਰਗਟ ਕਰਨ ਦਾ ਦਾਅਵਾ ਕਰਦਾ ਸੀ। ਮਹਾਰਾਜ ਜੀ ਨੇ ਸਾਰਾ ਪ੍ਰਬੰਧ ਕਰ ਦਿੱਤਾ, ਪਰ ਕਈ ਦਿਨਾਂ ਤੋਂ ਬਾਅਦ ਵੀ ਉਹ ਜਦੋਂ ਦੇਵੀ ਪ੍ਰਗਟ ਨਾ ਕਰ ਸਕਿਆ, ਅੰਤ ਨੂੰ ਜੱਗ ਵਿੱਚੇ ਛੱਡ ਕੇ ਭੱਜ ਗਿਆ ਤੇ ਮਹਾਰਾਜ ਜੀ ਨੇ ਫਿਰ ਆਪ ਉੱਥੇ ਜੱਗ ਕੀਤਾ ਤੇ ਲੋਕਾਂ ਨੂੰ ਸਮਝਾਇਆ ਕਿ ਵੇਖੋ ਭਾਈ, ਸਾਡੀ ਕਿਰਪਾਨ ਹੀ ਦੇਵੀ ਹੈ, ਹੋਰ ਕੋਈ ਦੇਵੀ ਨਹੀਂ। ਸਤਿਗੁਰੂ ਜੀ ਨੇ ਸਮਝਾਇਆ ਕਿ ਭਾਈ ਵਾਹਿਗੁਰੂ ਇੱਕ ਹੈ, ਵਾਹਿਗੁਰੂ ਦੀ ਹੀ ਪੂਜਾ ਕਰਨੀ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਖਾਲਸਾ ਸਾਜਣ ਤੋਂ ਪਹਿਲਾਂ ਦੀ ਘਟਨਾ ਹੈ ਇਹ। ਮਹਾਰਾਜ ਜੀ ਨੇ ਫਿਰ ਜੋਗੀਆਂ ਸੰਨਿਆਸੀਆਂ ਦਾ ਦੀ ਪ੍ਰੀਖਿਆ ਲਈ ਉਹਨਾਂ ਦੀ, ਤੇ ਉਹ ਵੀ ਆਪਣੀ ਪ੍ਰੀਖਿਆ ਵਿੱਚ ਖਰੇ ਨਾ ਉਤਰੇ, ਕਿਉਂਕਿ ਉਹ ਮੰਗ ਖਾਣ ਨੂੰ ਹੀ ਆਪਣਾ ਧਰਮ ਸਮਝਦੇ ਸਨ ਤੇ ਉਹ ਸੰਸਾਰ ਨੂੰ ਮੋਹ ਮਾਇਆ ਸਮਝਦੇ ਸਨ ਅਤੇ ਸੰਸਾਰ ਦੀ ਭੰਡੀ ਕਰਦੇ ਸਨ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅਤੇ ਬਾਕੀ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਦੇ ਅੰਦਰ ਇਹ ਕਿਹਾ ਹੈ, ਭਾਈ ਫਿਰ ਉਹਨੂੰ ਕੈ ਕਰ ਮੰਗਣ ਜਾਈ। ਪਹਿਲਾਂ ਇੱਕ ਤੇ ਸੰਸਾਰੀ ਲੋਕਾਂ ਨੂੰ ਭੰਡਦੇ ਨੇ, ਫਿਰ ਉਹਨਾਂ ਦੇ ਘਰ ਹੀ ਮੰਗਣ ਚਲੇ ਜਾਂਦੇ ਨੇ। ਇਹ ਕਿਹੋ ਜਿਹੀ ਫਕੀਰੀ ਹੈ? ਸਤਿਗੁਰਾਂ ਨੇ ਆਖਿਆ ਸੀ ਕਿ ਸੰਸਾਰ ਦੇ ਵਿੱਚ ਰਹਿ ਕੇ ਹੀ ਮਾਇਆ ਤੋਂ ਨਿਰਲੇਪ ਰਹਿਣਾ ਹੈ। ਇਸ ਪ੍ਰਕਾਰ ਇਹ ਜੋਗੀ ਸੰਨਿਆਸੀ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਪਰਖ ਉੱਤੇ ਖਰੇ ਨਾ ਉਤਰੇ। ਇਸ ਤੋਂ ਬਾਅਦ ਸਤਿਗੁਰੂ ਮਹਾਰਾਜ ਜੀ ਨੇ ਰਾਜਸੀ ਲੋਕਾਂ, ਭਾਵ ਰਾਜਿਆਂ ਮਹਾਰਾਜਿਆਂ ਦੀ ਪ੍ਰੀਖਿਆ ਲਈ ਪਹਾੜੀ ਰਾਜੇ ਸ਼ਹਿਜ਼ਾਦਾ ਮੁਅੱਜ਼ਮ ਦੇ ਅਨੰਦਪੁਰ ਗੇੜਾ ਮਾਰਨ ਤੋਂ ਬਾਅਦ ਪਹਾੜੀ ਰਾਜਿਆਂ ਦਾ ਮਿਲਵਰਤਨ ਗੁਰੂ ਸਾਹਿਬ ਨਾਲ ਕੁਝ ਚਿਰ ਚੰਗਾ ਰਿਹਾ ਸੀ, ਕਿਉਂਕਿ ਉਹਨਾਂ ਨੇ ਫਿਰ ਜਦੋਂ ਮਹਾਰਾਜ ਜੀ ਨਾਲ ਉਹਨਾਂ ਦਾ ਮਿਲਾਪ ਹੋਇਆ ਸੀ ਤੇ ਸਤਿਗੁਰਾਂ ਨੇ ਉਹਨਾਂ ਨੂੰ ਆਖਿਆ, ਉਹਨਾਂ ਦੀ ਪ੍ਰੀਖਿਆ ਲਈ ਸੀ ਕਿ ਭਾਈ ਜਾਤ ਪਾਤ ਦਾ ਭੇਦ ਖਤਮ ਕਰੀਏ, ਇਕਜੁੱਟ ਹੋਈਏ, ਤਾਕਤ ਇਕਜੁੱਟ ਕਰੀਏ ਤੇ ਇੱਕ ਦੂਜੇ ਲਈ ਲੜ ਮਰਨ ਲਈ ਤਿਆਰ ਹੋਈਏ ਤੇ ਮੁਗਲਾਂ ਦੇ ਖਿਲਾਫ ਜੰਗ ਕਰੀਏ। ਪਰ ਉਹ ਰਾਜੇ ਕਹਿੰਦੇ ਨੇ ਕਿ ਸਾਡਾ ਐਸ਼ੋ ਆਰਾਮ, ਸਾਡੀ ਰਾਜਸੀ ਤਾਕਤ ਖੁੱਸ ਜਾਵੇਗੀ, ਔਰੰਗਜ਼ੇਬ ਦੇ ਕੋਲ ਤਾਕਤ ਬੜੀ ਹੈ। ਸਤਿਗੁਰਾਂ ਨੇ ਆਖਿਆ ਤੁਸੀਂ ਕਾਇਰ ਹੀ ਰਹੋਗੇ।
ਇਸ ਪ੍ਰਕਾਰ ਉਦੋਂ ਰਾਜੇ ਜਿਹੜੇ ਸਨ, ਇੱਕ ਤੇ ਉਹਨਾਂ ਨੂੰ ਆਪਣੇ ਦੁਨਿਆਵੀ ਐਸ਼ੋ ਆਰਾਮ ਦਾ ਮੋਹ ਸੀ, ਲਾਲਚ ਸੀ ਕਿ ਉਹ ਨਾ ਕਿਤੇ ਚਲਿਆ ਜਾਵੇ, ਤੇ ਦੂਜਾ ਉਹਨਾਂ ਨੂੰ ਇਹ ਡਰ ਸੀ ਕਿ ਔਰੰਗਜ਼ੇਬ ਸਾਡੇ ਨਾਲੋਂ ਵੱਧ ਤਾਕਤਵਰ ਹੈ, ਤੇ ਤੀਜਾ ਉਹਨਾਂ ਨੂੰ ਹੰਕਾਰ ਸੀ ਜਾਤ ਪਾਤ ਦਾ। ਮਹਾਰਾਜ ਜੀ ਨੇ ਕਿਹਾ, ਤੁਸੀਂ ਵੀ ਖਰੇ ਨਹੀਂ ਉਤਰੇ। ਮਹਾਰਾਜ ਜੀ ਨੇ ਫਿਰ ਜਦੋਂ ਇਹ ਵੀ ਖਰੇ ਨਾ ਉਤਰੇ, ਫਿਰ ਮਹਾਰਾਜ ਜੀ ਨੇ ਇਸ ਤੋਂ ਬਾਅਦ ਮਸੰਦਾਂ ਦੀ ਤੇ ਆਮ ਸੰਗਤਾਂ ਦੀ ਪ੍ਰੀਖਿਆ ਲਈ, ਕਿਉਂਕਿ ਇਹ ਜਿਹੜੀ ਰਾਜਿਆਂ ਵਾਲੀ ਪ੍ਰੀਖਿਆ ਹੈ, ਇਹ ਮਹਾਰਾਜ ਜੀ ਨੇ ਸੂਰਜ ਪ੍ਰਕਾਸ਼ ਪੰਥ, ਸੂਰਜ ਪ੍ਰਕਾਸ਼ ਜਿਹੜਾ ਗ੍ਰੰਥ ਹੈ ਉਸ ਦੇ ਵਿੱਚ ਹੈ ਕਿ ਇਹ ਜਿਹੜੀ ਪ੍ਰੀਖਿਆ ਹੈ ਇਹ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਲਈ ਗਈ, ਪਰ ਜਿਹੜਾ ਤਵਾਰੀਖ ਗੁਰੂ ਖਾਲਸਾ ਹੈ ਉਸ ਦੇ ਅਨੁਸਾਰ ਹੈ ਕਿ ਇਹ ਬਾਅਦ ਵਿੱਚ ਲਈ ਗਈ। ਪਰ ਇਹ ਤੋਂ ਇਹ ਅਨੁਮਾਨਿਤ ਹੁੰਦਾ ਹੈ ਕਿ ਦੋ ਵਾਰ ਮਹਾਰਾਜ ਜੀ ਰਾਜਿਆਂ ਨੂੰ ਮਿਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।